ਭਾਜੀ, ਮੋਬਾਈਲ ਪਿੱਛੇ ਕਰਿਓ ਭਾਜੀ। ਹੈਲੋ, ਹੱਥ ਪਿੱਛੇ ਕਰੀ ਯਾਰ ਭਾਜੀ, ਹੱਥ ਪਿੱਛੇ ਕਰੀ। ਆਇਓ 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 ਆਇਓ। ਤੁਸੀਂ ਬਾਹਰ ਚਲੋ, ਮੈਂ ਚਲੋ ਬਾਹਰ। ਭਾਜੀ ਕਿੱਦਾਂ? ਕੈਮਰਾ ਕੂਮਰਾ ਰੈਡੀ ਰੱਖੋ, ਸਪਰੇ ਮੈਂ ਲੈ ਕੇ ਮੈਂ ਬਾਹਰ ਆ ਜਾਲੀ ਫੜ ਲਿਓ। ਤਾਂ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਕੀ ਵਿਜ਼ਨ ਲੈ ਕੇ ਜਾਓਗੇ ਲੋਕਾਂ ਦੇ ਵਿੱਚ?
ਸੋ ਪਹਿਲਾਂ ਤਾਂ ਪਾਰਟੀ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਫਿਰ ਤੋਂ ਸਾਡੇ ਪਰਿਵਾਰ ਤੇ ਵਿਸ਼ਵਾਸ ਕਰਕੇ ਟਿਕਟ ਦਿੱਤੀ ਹੈ। ਸ਼੍ਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ ਔਰ ਨੱਡਾ ਜੀ ਦਾ, ਪੰਜਾਬ ਦੀ ਟੀਮ ਵਿੱਚ ਜਾਖੜ ਜੀ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਸਾਡੇ ਪਰਿਵਾਰ ਤੇ ਵਿਸ਼ਵਾਸ ਦਿਵਾਇਆ। ਪੰਜ ਸਾਲ ਤੋਂ ਸੋਮ ਪ੍ਰਕਾਸ਼ ਜੀ ਹਲਕੇ ਵਿੱਚ ਕੰਮ ਕਰ ਰਹੇ ਸੀ ਔਰ ਅੱਗੇ ਆਉਣ ਵਾਲੇ ਪੰਜ ਸਾਲ ਵੀ ਜਿੱਦਾਂ ਉਹਨਾਂ ਨੇ ਇਮਾਨਦਾਰੀ ਨਾਲ ਪਹਿਲਾਂ ਕੰਮ ਕੀਤਾ, ਜਿਵੇਂ ਸਾਨੂੰ ਸਿਖਾਇਆ, ਅਸੀਂ ਉੱਦਾਂ ਹੀ ਅੱਗੇ ਅੱਗੇ ਹੋ ਕੇ ਕੰਮ ਕਰਾਂਗੇ ਔਰ ਹਮੇਸ਼ਾ ਮੇਰੇ ਨਾਲ ਰਹੋਗੇ ਤੇ ਦੋਨੋਂ ਜਣੇ ਮਿਲ ਕੇ ਅੱਗੇ ਵੀ ਅਸੀਂ ਦੋਨੋਂ ਮਿਲ ਕੇ ਹੀ ਕੰਮ ਕਰਦੇ ਹਾਂ। ਮੈਂ ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਕੰਮ ਕਰਦੀ ਸੀ ਔਰ ਇਹ ਪੋਲੀਟੀਕਲੀ ਤੌਰ ਤੇ ਇਹਨਾਂ ਤੋਂ ਜਿਹੜੇ ਵੀ ਕੰਮ ਹੁੰਦੇ ਸੀ ਪਬਲਿਕ ਦੇ, ਉਹ ਸਾਰੇ ਕਰਾਈਦੇ ਸੀ। ਇਸੇ ਤਰ੍ਹਾਂ ਹੁਣ ਆਉਣ ਵਾਲੇ ਪੰਜ ਸਾਲ ਵੀ ਪਬਲਿਕ ਦੀ ਸੇਵਾ ਕਰਾਂਗੇ, ਆਪਣੇ ਹਲਕੇ ਦੀ ਸੇਵਾ ਕਰਾਂਗੇ ਔਰ ਵੱਧ ਤੋਂ ਵੱਧ ਕੰਮ ਕਰਾਂਗੇ।
ਮੁੱਦੇ ਕੀ ਰਹਿਣਗੇ ਮੈਡਮ, ਮੁੱਦੇ ਕੀ ਰਹਿਣਗੇ?
ਮੁੱਦੇ ਪਾਰਟੀ ਦਾ ਮੈਨੀਫੈਸਟੋ, ਅਸਲੀ ਮੁੱਦੇ ਤਾਂ ਉਹੀ ਆ। ਬਾਕੀ ਜੋ ਮੁੱਦੇ ਅਸੀਂ ਪਹਿਲਾਂ ਕਿਵੇਂ ਦੱਸ ਸਕਦੇ ਆ? ਮੁੱਦੇ ਤਾਂ ਅਸੀਂ ਪਬਲਿਕ ਕੋਲ ਜਾਵਾਂਗੇ ਤਾਂ ਪਬਲਿਕ ਦੇ ਮੁੱਦੇ ਹੋਣੇ ਆ, ਉਹਨਾਂ ਨੂੰ ਅੱਗੇ ਲੈ ਕੇ ਚੱਲਾਂਗੇ।
ਮਹਿੰਗਾਈ ਨੂੰ ਲੈ ਕੇ ਮਹਿੰਗਾਈ ਨੂੰ ਲੈ ਕੇ ਤੁਸੀਂ ਵੀ ਘਰ ਦੀ ਗ੍ਰਹਿਣੀ ਹੋ। ਆਮ ਤੌਰ ਤੇ ਆਪਾਂ ਦੇਖ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ ਕਿ ਜਦੋਂ ਕਾਂਗਰਸ ਸਰਕਾਰ ਸੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਢਾਈ ਸੌ ਤਿੰਨ ਸੌ ਦਾ ਸਿਲੰਡਰ ਸੀਗਾ, ਭਾਜਪਾ ਸਰਕਾਰ ਆਈ ਹੈ ਤਾਂ ਹੁਣ ਹਜ਼ਾਰ ਗਿਆਰਾਂ ਸੌ ਦਾ ਹੋ ਗਿਆ। ਤੁਸੀਂ ਵੀ ਗ੍ਰਹਿਣੀ ਹੋ, ਗ੍ਰਹਿ- ਗ੍ਰਹਿਣੀਆਂ ਨੂੰ ਬਹੁਤ ਇਹ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਨੂੰ ਲੈ ਕੇ। ਹੁਣ ਆਵਾਜ਼ ਚੱਕੋਗੇ ਲੋਕ ਸਭਾ ਦੇ ਵਿੱਚ?
ਦੇਖੋ ਦੇਖੋ ਮੇਰੀ ਮੈਂ ਆਪਣੀ ਸੋਚ ਦੇ ਮੁਤਾਬਕ ਗੱਲ ਕਰਦੀ ਹੁੰਦੀ ਆ। ਮਹਿੰਗਾਈ ਦੀ ਜਿਹੜੀ ਗੱਲ ਹੈ ਉਹ ਹੈ, ਪਰ ਇਹ ਨਹੀਂ ਹੈ ਕਿ ਆਪਾਂ ਪਾਰਟੀਆਂ ਨੂੰ ਆਦਤ ਹੁੰਦੀ ਕਿ ਇੱਕ ਪਾਰਟੀ ਆ ਗਈ ਤੇ ਦੂਜੀ ਨੂੰ ਨਿੰਦਣਾ, ਉਹਨੇ ਉਹਨੂੰ ਨਿੰਦਣਾ। ਅਸੀਂ ਉਸ ਗੱਲ 'ਚ ਵਿਸ਼ਵਾਸ ਨਹੀਂ ਰੱਖਦੇ। ਸਾਡਾ ਪਰਿਵਾਰ ਕਿਸੇ ਨੂੰ ਨਿੰਦਦਾ ਨਹੀਂ ਹੈ। ਸਾਰੀਆਂ ਪਾਰਟੀਆਂ ਆਪਣੇ ਤੌਰ ਤੇ ਕੰਮ ਕਰਦੀਆਂ। ਮਹਿੰਗਾਈ ਸਾਰੇ ਪਾਸੇ ਹੀ ਹੈ, ਇਹ ਨਹੀਂ ਹੈ ਕਿ ਵਰਲਡ 'ਚ ਹੀ ਹੈ, ਇੱਥੇ ਨਹੀਂ ਹੈ। ਸੋ ਉਹਦੇ ਹਿਸਾਬ ਨਾਲ ਦੇਖਦੇ ਹੋਏ ਸਮਾਜ ਨੂੰ ਲੈ ਕੇ ਚੱਲਣਾ ਚਾਹੀਦਾ ਹੈ ਕਿ ਕੀ ਚੀਜ਼ਾਂ ਵੀ ਰੇਟ ਵਧਣੇ ਵੀ ਹੈ, ਘਟਣੇ ਵੀ ਹੈ, ਸਾਰਾ ਕੁਝ ਚੱਲਦਾ। ਇਹ ਔਰਤਾਂ ਦੇਖਦੀਆਂ, ਔਰਤਾਂ ਨੂੰ ਫੇਸ ਕਰਦੀਆਂ ਵੀ ਹੈ। ਪਰ ਫਿਰ ਵੀ ਅਸੀਂ ਇਸ ਮੁੱਦੇ ਨੂੰ ਲੈ ਕੇ ਅੱਗੇ ਜ਼ਰੂਰ ਚੱਲੂੰਗੀ ਮੈਂ ਕਿ ਜਿਹੜੀਆਂ ਲੋੜ ਦੀਆਂ ਚੀਜ਼ਾਂ ਹੈ ਉਹ ਜ਼ਰੂਰ ਰੇਟ ਉਹਨਾਂ ਦੇ ਘੱਟ ਹੋਣ।
ਕੋਈ ਸਪੈਸ਼ਲ ਪ੍ਰੋਜੈਕਟ ਸੋਚਿਆ ਹੁਣ ਤੱਕ? ਕਿਉਂਕਿ ਹੁਣ ਟਿਕਟ ਮਿਲਣ ਨੂੰ ਵੀ ਡੇਢ ਦੋ ਘੰਟੇ ਹੋ ਗਏ ਆ, ਕੋਈ ਸੋਚਿਆ ਹੋਵੇ, ਜ਼ਿਹਨ ਦੇ ਵਿੱਚ ਆਇਆ ਹੋਵੇ ਕਿ ਇਹ ਸਪੈਸ਼ਲ ਪ੍ਰੋਜੈਕਟ ਲੈ ਕੇ ਆਵਾਂਗੇ?
ਹਲੇ ਤੇ ਪਹਿਲਾ ਪ੍ਰੋਜੈਕਟ ਇਹੀ ਆ ਕਿ ਇਹ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ ਵਿੱਚ ਪਾਈਏ। ਹਾਂ, ਫਿਰ ਪ੍ਰੋਜੈਕਟ ਤਾਂ ਬਾਅਦ ਵਿੱਚ ਹੁੰਦੇ ਆ ਕਿ ਅਸੀਂ ਕੀ ਕਰਨਾ ਆ। ਜਿੱਦਾਂ ਜਿੱਦਾਂ ਪਬਲਿਕ ਵਿੱਚ ਜਾਵਾਂਗੇ, ਜੋ ਕਹੂਗੇ ਉਹਦੇ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ।
ਪਲੈਨਿੰਗ ਦਾ ਕੰਮ ਬਸ ਅ, ਸ਼ੁਰੂ ਹੀ ਆ ਸਮਝ ਲਓ। ਇਹ ਆਪਣਾ ਬੜਾ ਵਧੀਆ ਇੱਕ ਪਲੇਟਫਾਰਮ ਬਣ ਰਿਹਾ ਆ। ਸਟੇਸ਼ਨ ਵਾਲੀ ਸੜਕ ਪੱਕੇ ਤੌਰ ਤੇ ਵਧੀਆ ਬਣ ਗਈ ਆ ਔਰ ਅ, ਮਥੁਰਾ ਬਰਿੰਦਾਵਨ ਨੂੰ ਗੱਡੀ ਚਲਾਈ, ਉਹਦਾ ਬੜਾ ਹੁੰਗਾਰਾ ਮਿਲਿਆ ਸੀ ਪੂਰੇ ਇਲਾਕੇ ਦੇ ਵਿੱਚੋਂ। ਇਸ ਤਰ੍ਹਾਂ ਅ, ਜਿਹੜਾ ਨੈਸ਼ਨਲ ਹਾਈਵੇ ਦੋ ਪਾਸਿਓਂ ਹੋਰ ਨਵਾਂ ਜੁੜ ਰਿਹਾ, ਇੱਕ ਟਾਂਡੇ ਵੱਲੋਂ ਇੱਧਰ ਆ ਰਿਹਾ ਆ ਅੰਮ੍ਰਿਤਸਰ ਤੋਂ ਜਿਹੜਾ ਜਾਣਾ ਹੈਗਾ ਅਨ- ਅਨੰਦਪੁਰ ਸਾਹਿਬ ਨੂੰ, ਇੱਕ ਇੱਧਰੋਂ ਫਗਵਾੜੇ ਵਾਲਾ। ਸੋ ਇਹ ਵੱਡੇ ਕਨੈਕਟੀਵਿਟੀ ਦੇਣਾ ਬਹੁਤ ਵੱਡੀ ਗੱਲ ਆ। ਦੁਬਾਰਾ ਹਵਾਈ ਜਹਾਜ਼ ਹਵਾਈ ਜਹਾਜ਼ ਸਰਵਿਸ ਜਿਹੜੀ ਕਰੋਨਾ 'ਚ ਬੰਦ ਹੋਈ ਸੀ, ਉਹਨੂੰ ਚਾਲੂ ਕਰਵਾਉਣ 'ਚ ਵੀ ਇਹਨਾਂ ਦਾ ਬਹੁਤ ਵੱਡਾ ਰੋਲ ਰਿਹਾ। ਸੋ ਅ, ਜੋ ਅ, ਇੱਕ ਐਮਪੀ ਲੈਵਲ ਦੇ, ਮਿਨਿਸਟਰ ਲੈਵਲ ਦੇ ਵੱਡੇ ਵੱਡੇ ਕੰਮ ਹੁੰਦੇ, ਉਹਨਾਂ ਨੂੰ ਹੱਥ ਪਾਇਆ ਵਾ ਇਹਨਾਂ ਨੇ। ਉਹ ਕੰਮ ਹੁਣ ਸਾਰੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਪੂਰੇ ਕਰਨਗੇ ਔਰ ਬੜੇ ਮਿਲਨਸਾਰ ਆ, ਇਮਾਨਦਾਰ ਆ। ਭੈਣ ਜੀ ਬਹੁਤ ਸੋਸ਼ਲ ਆ ਔਰ ਹਮੇਸ਼ਾ ਦੋ ਹਜ਼ਾਰ ਨੌਂ ਤੋਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਦੇ ਆ। ਉੱਥੇ ਇੱਕ ਆਪਣੀ ਰਸੋਈ ਫਗਵਾੜੇ ਚਲਾ ਰਿਹਾ, ਗਰੀਬ ਲੋਕਾਂ ਲਈ ਮੁਫਤ ਉੱਥੇ ਭੋਜਨ ਹੈਗਾ ਆ। ਸੋ ਜਿੱਥੇ ਵੀ ਕੋਈ ਜ਼ਰੂਰਤਮੰਦ ਨੂੰ ਲੋੜ ਪੈਂਦੀ ਹੈ, ਇੱਕਦਮ ਇਹਨਾਂ ਦੀ ਟੀਮ ਉੱਥੇ ਪਹੁੰਚਦੀ ਆ। ਸੋ ਬਹੁਤ ਅੱਛਾ ਹੁੰਗਾਰਾ ਰਹਿਣੇ ਵਾਲਾ ਆ। ਪਰਮਾਤਮਾ ਦੀ ਕਿਰਪਾ, ਮੋਦੀ ਸਾਹਿਬ ਦੀ ਅੱਜ ਚਾਰ ਸੌ ਪਾਰ ਸਾਰੇ ਇੰਡੀਆ 'ਚ ਗੱਲ ਚੱਲ ਰਹੀ ਤਾਂ ਪੰਜਾਬ ਵੀ ਉਹਦੇ ਵਿੱਚ ਸ਼ਾਮਲ ਹੋ ਰਿਹਾ ਹੈ। ਤਿੰਨ ਸੀਟਾਂ ਮਹਿਲਾਵਾਂ ਨੂੰ ਆਲਰੇਡੀ ਸਾਡੀ ਪਾਰਟੀ ਨੇ ਦੇ ਦਿੱਤੀਆਂ। ਨਾਰੀ ਬੰਧਨ ਅਧਿਨਿਯਮ ਜਿਹੜਾ ਪਾਸ ਕੀਤਾ ਮੋਦੀ ਸਾਹਿਬ ਨੇ, ਉਹ ਹਲੇ ਲਾਗੂ ਉਨੱਤੀ ਚ ਹੋਣਾ ਆ ਤੇ ਹੁਣੇ ਹੀ ਉਹਦੀ ਉਹਦੀ ਪ੍ਰਭਾਵ ਸਾਨੂੰ ਦਿਖਣਾ ਸ਼ੁਰੂ ਹੋ ਗਿਆ। ਤੋਂ ਮਹਿਲਾਵਾਂ ਲਈ ਇੱਕ ਬਹੁਤ ਅੱਛੀ ਖਬਰ ਆ ਕਿ ਭੈਣ ਜੀ ਨੂੰ ਇੱਥੇ ਸੀਟ ਮਿਲੀ ਆ। ਸੋਮ ਪ੍ਰਕਾਸ਼ ਜੀ ਨੂੰ ਪਾਰਟੀ ਦਾ ਇੱਕ ਸਿਸਟਮ ਆ, ਪਝੱਤਰ ਸਾਲ ਤੋਂ ਬਾਅਦ ਟਿਕਟ ਨਹੀਂ ਦਿੰਦੇ ਔਰ ਉਹਨਾਂ ਨੇ ਖੁਦ ਕਹਿ ਦਿੱਤਾ ਸੀ ਪਾਰਟੀ ਨੂੰ ਕਿ ਅ, ਮੇਰੇ ਪਝੱਤਰ ਸਾਲ ਹੋ ਗਏ, ਤੁਸੀਂ ਵਿਚਾਰ ਕਰ ਲਓ, ਤੇ ਉਹਨਾਂ ਨੇ ਬਹੁਤ ਅੱਛਾ ਸਬਸਟੀਚਿਊਟ ਚੁਣ ਕੇ ਦਿੱਤਾ ਸਾਨੂੰ ਸਾਰਿਆਂ ਨੂੰ ਔਰ ਮੈਨੂੰ ਪੂਰਾ ਯਕੀਨ ਆ ਕਿ ਬਹੁਤ ਵੱਡੀ ਮਾਰਜਨ ਨਾਲ, ਪਹਿਲਾਂ ਤੋਂ ਵੀ ਜ਼ਿਆਦਾ ਵੱਡੀ ਮਾਰਜਨ ਨਾਲ ਆਪਾਂ ਇਹ ਵਿਕਟਰੀ ਹਾਸਲ ਕਰਾਂਗੇ।
ਸੋ ਗੱਲ ਕਰੀਏ, ਜਿੱਦਾਂ ਸੋਸ਼ਲ ਮੀਡੀਆ ਤੇ ਵੀ ਇਸ ਗੱਲਾਂ ਦੇ ਚਰਚੇ ਹੋਣੀ ਸ਼ੁਰੂ ਹੋ ਗਈ ਜਦ ਤੱਕ ਟਿਕਟ ਤੇ ਵਿਜੇ ਸਾਂਪਲਾ ਜੀ ਕਿਤੇ ਨਾ ਕਿਤੇ ਟਿਕਟ ਨਾ ਮਿਲਣ ਕਰਕੇ ਨਾਰਾਜ਼ ਨਜ਼ਰ ਆ ਰਹੇ ਨੇ, ਉਹਨੂੰ ਕਿਸ ਨਜ਼ਰੀਏ ਨਾਲ ਤੁਸੀਂ ਦੇਖਦੇ?
ਵਿਜੇ ਸਾਂਪਲਾ ਜੀ ਪਾਰਟੀ ਦੇ ਡਿਸਪਲਿਨਡ ਕਾਰਿਆਕਰਤਾ ਆ। ਪਿੱਛੇ ਵੀ ਉਹਨਾਂ ਨੂੰ ਨਹੀਂ ਮਿਲੀ ਸੀ ਤਾਂ ਕਿਹੜੇ ਪਾਰਟੀ 'ਚੋਂ ਚਲੇ ਗਏ ਸੀ? ਪਾਰਟੀ ਦਾ ਕੰਮ ਕਰਦੇ ਆ, ਕਰਨਾ ਉਹਨਾਂ ਨੇ, ਉਹਦੇ ਵਿੱਚ ਕੀ ਗੱਲ ਆ? ਉਹ ਕੋਈ ਐਸੀ ਗੱਲ ਨਹੀਂ। ਸ਼ੁਰੂ ਸ਼ੁਰੂਆਤੀ ਤੌਰ ਤੇ ਵਿਜੇ ਸਾਂਪਲਾ ਜੀ ਨੇ ਤਾਂ ਕੁਝ ਵੀ ਨਹੀਂ ਕਿਹਾ, ਉਹਨਾਂ ਨੇ ਤਾਂ ਪਰ- ਪਰਮਾਤਮਾ ਤੇ ਭਰੋਸਾ ਹੀ ਦਿਖਾਇਆ ਨਾ। ਸੋ ਉਹ ਇੱਕ ਅੱਛੇ ਕਾਰਿਆਕਰਤਾ ਦੀ ਪਹਿਚਾਣ ਆ ਕਿਸੇ ਵੀ ਪਾਰਟੀ ਦੇ।
ਸੋ ਸਾਹਿਬ, ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੌਰਾਨ ਤੁਸੀਂ ਦਸ ਹਜ਼ਾਰ ਦੇ ਕਰੀਬ ਦੇ ਲੀਡ ਦਵਾਈ ਸੀ ਹੁਸ਼ਿਆਰਪੁਰ ਤੋਂ। ਇਸ ਵਾਰ ਵੀ ਨਤੀਜੇ ਉਹੀ ਰਹਿਣਗੇ ਜਾਂ
ਉਹਨਾਂ ਨਾਲੋਂ ਵਧੀਆ ਹੋਣਗੇ। ਜੋ ਇਸ ਵੇਲੇ ਮੋ- ਮੋਦੀ ਵੇਵ ਹੈਗੀ ਆ, ਜੋ ਪੰਜਾਬ 'ਚ ਹਾਲਤ ਤੁਸੀਂ ਦੇਖੋ ਨਾ ਕਿੰਨੀ ਲਾਅ ਐਂਡ ਆਰਡਰ ਦੀ ਕਿੰਨੀ ਹਾਲਤ ਆ, ਰੋਜ਼ ਚੋਰੀਆਂ, ਡਕੈਤੀਆਂ, ਨਸ਼ਾ ਨਾ, ਬੱਚੇ ਮਰ ਰਹੇ ਆ। ਇੱਕ ਬੀਜੇਪੀ ਦਾ ਸਹਾਰਾ ਆ, ਬੀਜੇਪੀ ਦਾ ਆਸ਼ਾ ਦੀ ਕਿਰਨ ਆ ਸਾਰੇ ਦੇਸ਼ ਵਾਸੀਆਂ ਨੂੰ। ਹੁਣ ਲੋਕੀ ਤਾਂ ਪੰਜਾਬ 'ਚ ਅਮ, ਸਾਡੇ ਸਰਦਾਰ ਭਾਈ ਕਹਿੰਦੇ ਆ ਜੋਗੀ ਰਾਜ ਚਾਹੀਦਾ, ਐਦਾਂ ਦੀ ਹਾਲਤ ਆ ਇੱਥੇ।
ਕਿਸਾਨਾਂ ਵੱਲੋਂ ਅਜੇ ਵੀ ਵਿਰੋਧ ਕੀਤਾ ਜਾ ਰਿਹਾ ਉਮੀਦਵਾਰਾਂ ਦਾ।
ਦੇਖੋ, ਉਹਨਾਂ ਨੇ ਆਪਣਾ ਕੰਮ ਕਰਨਾ ਆ। ਦੇਖੋ, ਉਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਸਾਡੀ ਆਪਣੀ ਗੱਲ ਆ, ਉਹਨਾਂ ਦੀ ਆਪਣੀ ਗੱਲ ਆ। ਕਿਸਾਨਾਂ ਨੇ ਕਿਸਾਨਾਂ ਪਿਛਲੀ ਵਾਰੀ ਵੀ ਕਿਸਾਨ ਖੜੇ ਹੋ ਗਏ, ਮੈਂ ਤਾਂ ਉਹਨਾਂ ਨੂੰ ਇਨਵਾਈਟ ਕਰਦਾ, ਲੋਕਤੰਤਰ ਆ, ਸਾਰੇ ਆਓ, ਤੁਸੀਂ ਆਪਣੀ ਗੱਲ ਰੱਖ ਕੇ ਵੋਟ ਲਵੋ ਤੇ ਸਰਕਾਰ ਬਣਾਓ। ਜਿਹਦੇ ਵੀ ਜਿਹਦੇ ਵੀ ਲੋਕਾਂ ਲੋਕੀ ਠੀਕ ਸਮਝਣਗੇ, ਜਨਤਾ ਨੇ ਫੈਸਲਾ ਕਰਨਾ, ਇੱਕ ਸੌ ਚੁਤਾਲੀ ਕਰੋੜ ਲੋਕਾਂ ਨੇ। ਕਿਸਾਨ ਆਪਣੀ ਜਗ੍ਹਾ ਠੀਕ ਆ, ਮੈਂ ਇਹ ਨਹੀਂ ਕਹਿੰਦਾ ਉਹ ਗਲਤ ਆ, ਸਾਡੇ ਵਿੱਚੋਂ ਹੀ ਆ ਉਹ ਕੁਝ ਲੋਕ ਜਿਹੜੇ ਹੈਗੇ ਆ, ਪਰ ਬਾਈ ਐਂਡ ਲਾਰਜ ਕਿਸਾਨ ਸਾਰੇ ਦੇਸ਼ ਦੇ ਵਿੱਚ ਹੈਗੇ ਆ। ਸੋ ਜੇ ਉਹ ਵੋਟਾਂ ਪਾਉਂਦੇ ਆ ਤਦੇ ਮੋਦੀ ਸਾਹਿਬ ਦੂਸਰੀ ਵਾਰੀ ਗਏ ਤੇ ਅੱਜ ਆਪੋਜੀਸ਼ਨ ਵੀ ਮੰਨਦੀ ਆ ਵੀ ਚਾਰ ਸੌ ਪਾਰ ਜਾਵਾਂਗੇ। ਸੋ ਇੱਥੇ ਤਾਂ ਟੋਟਲ ਜਨਤਾ ਨੂੰ ਦੇਖਣਾ, ਇੱਕ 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 ਵਰਗ ਨਾਲ ਥੋੜ੍ਹਾ ਗੁਜ਼ਾਰਾ ਚੱਲਦਾ। ਬਾਕੀ ਜਿਹੜੇ ਗਰੀਬ ਲੋਕ ਆ, ਉਹਨਾਂ ਦੇ ਵੀ ਦੇਖਣਾ ਵੀ ਮਹਿੰਗਾਈ ਨਾ ਵਧੇ, ਸਾਰੀਆਂ ਗੱਲਾਂ ਹੁੰਦੀਆਂ ਇਹ।
ਠੀਕ ਹੈ ਜੀ।
ਠੀਕ ਹੈ, ਓਕੇ।